ਲੋਕੇ ਕੁਝ ਹਮਸੱਭ ਸਹਿਬਾਨ ਸਾਡੇ ਮਿੰਦਰਾ ਨੂੰ ਥ्रेट ਕਰ ਲੇ ਕੋ ਥ्रेट ਕਰਨ ਨਾਲ ਕੋਈ ਕੰਮ ਨਹੀਂ ਚੱਲਦਾ ਇਹ ਕੰਮ ਚੱਲੇਗਾ ਜੇ ਤੁਸੀਂ ਜਾ ਕੇ ਸੈਂਟਰ ਸਰਕਾਰ ਨਾਲ ਲਿਓਗੇ ਸਾਰੇ ਗੁਸਤਾਂ ਨੇ ਇਸ ਵਾਰੀ ਕਹਿੰਿਆ ਕੀਤਾ ਹੈ ਨਾ ਉਹ ਗੱਲ ਭਰਦੇ ਨਾ ਕੋਈ ਕਰੇ ਸਾਡੇ ਪੰਜਾਬ ਸਰਕਾਰ ਮਿਹਰਮਾਨੀ ਕਰੇ ਜਿੰਨਾ ਪੈਸੇ ਨਾਲ ਸਰਕਾਰ ਚਲਾ ਰਹੇ ਆ 2000 ਕਰੋੜ ਰੁਪਇਆ ਉਹ ਸਾਡੇ ਸੈਕਟਰਾਂ ਨਾਲ ਖੜੇ ਰੱਬ ਵਾਸਤੇ ਸਾਡੇ ਪੈਸੇ ਦੇ ਲਓ ਸਾਨੂੰ ਪਿਛਲੇ ਸਾਲ ਬਹੁਤ ਘਟਾ ਪਿਆ ਆ ਸਾਡੇ ਬੱਚੇ ਨਾਲ ਖੜੇ ਮੇਰਾ ਪੋਤਾ ਹੈ ਇਹ ਨਾਲ ਖੜੇ ਆ ਇਹਨਾਂ ਦਾ ਭੁੱਖੇ ਜਿਹੜਾ ਉਹ ਖਤਰੇ 'ਚ ਪੈ ਗਿਆ ਅਦਾ ਇਹ ਅੱਜ ਦਾ ਮੀਟਿੰਗ ਦਾ ਮਸਲਾ ਸੀਗਾ ਉਹ ਮੀਟਿੰਗ ਅਸੀਂ ਨੌਕਰਾਂ ਤੋਂ ਨੀਚੇ ਕਲੀਨ ਹੈ ਕਿਉਂਕਿ ਕੁਝ ਅਫਸਰ ਸਹਿਬਾਨ ਸਾਡੇ ਮਜਰਾਂ ਨੂੰ ਥ੍ਰੈਟ ਕਰਦੇ ਦੇਖੋ ਥ੍ਰੈਟ ਕਰਨ ਨਾਲ ਕੋਈ ਕੰਮ ਨਹੀਂ ਚੱਲਦਾ ਇਹ ਕੰਮ ਚੱਲੇਗਾ ਜੇ ਤੁਸੀਂ ਜਾ ਕੇ ਸੈਂਟਰ ਸਰਕਾਰ ਨਾਲ ਲੋਵੋਗੇ ਪਰ ਜੇ ਤੁਸੀਂ ਸੈਂਟਰ ਸਰਕਾਰ ਤੋਂ ਜਗਾ ਬਣਵਾਓਗੇ ਦੇਖੋ ਜਗਾ ਬਣਵਾਉਣ ਦਾ ਇੱਕੋ ਹੀ ਤਰੀਕਾ ਹੈ ਤਰੀਕਾ ਇਹ ਹੈ ਵੀ ਜਿਹੜਾ ਤੁਸੀਂ 14 ਦਾ ਰੇਟ 2500 ਰੁਪਏ ਕਰਦੇ ਐ 9 ਵਾਲ ਤੇ ਅਸਰਾਫ ਦੀ ਬੈਠਣੀ ਵਾਤੇ ਉਸ ਰੇਟ ਨੂੰ ਕਤਾ ਕੇ ਫਾਈਟ ਨੂੰ ਖੜਾ ਕੇ ਨਾਲ ਪਹਿਲਾਂ ਵੀ ਮੜਦਾ ਜੇ 22 2300 ਦਾ ਰੇਟ ਕੱਢ ਦੇਣਗੇ ਉਹ ਉੱਤੇ ਐਕਸਪੋਰਟ ਕਰਦੇ ਹੋ ਤੇਥੋਂ ਉਹਨੂੰ ਦੇਦੇ ਹੋ ਚਾਹ ਤੁਸੀਂ ਸ਼ਰਾਬ ਉਧਰੋਂ ਮਾਰ ਚੱਕਣ ਲੱਗਣਗੇ ਉਧਰੋਂ ਅਸੀਂ ਐਗਰੀਮੈਂਟ ਕਰਨ ਲੱਗਾਂਗੇ ਤੇ ਜੀ ਦੀ ਮੰਦੀ ਚੱਕ ਕੇ ਅਸੀਂ ਜਾ ਕੇ ਉੱਥੇ ਚੌਲ ਲਾ ਦੇਣੇ ਕੋਲੇ ਕੋਈ ਨਹੀਂ ਕਿ ਸਾਡੇ ਪੰਜਾਬ ਸਰਕਾਰ ਮਿਹਰਮਾਨੀ ਕਰੇ ਜਿਨ੍ਹਾਂ ਪੈਸਿਆਂ ਨਾਲ ਸਰਕਾਰ ਚਲਾ ਰਹੀ ਆ 2000 ਕਰੋੜ ਰੁਪਇਆ ਉਹ ਸਾਡੇ ਸੈਲਰਾਂ ਦਾ ਖਾਈ ਰੱਬ ਵਾਸਤੇ ਸਾਡੇ ਪੈਸੇ ਦੇ ਲਓ ਸਾਨੂੰ ਪਿਛਲੇ ਸਾਲ ਬਹੁਤ ਘਟਾ ਪਿਆ ਆ ਸਾਡੇ ਬੱਚੇ ਨਾਲ ਖੜਿਆ ਮੇਰਾ ਪੁੱਤ ਆ ਇਹ ਨਾਲ ਖੜੇ ਐ ਇਹਨਾਂ ਦਾ ਆਪ ਕੋ ਵੇਖੇ ਜਿਹੜਾ ਉਹ ਖਤਰੇ 'ਚ ਪੈ ਗਿਆ ਹੁਣ ਤੁਹਾਨੂੰ 2 ਮਿੰਟ ਇਹ ਵੀ ਦੱਸੇਗਾ ਵੀ ਇਹਦਾ ਕੀ ਪਰਦਾ ਹੈ ਸੰਵਿਧਾਨ ਕਿਹੜਾ ਬਰਬਾਦ ਹੋਇਆ ਹੀ ਹੈ ਤਾਂ ਅੱਗੇ ਕਿਸੇ ਦਾ ਨਾਮ ਹੋਵੇ ਅਸੀਂ ਇੰਸਪੈਕਟਰ ਜਿਵੇਂ ਦੇਖਿਆ ਹੀ ਹੈ ਪਾਣੀ ਦਾ ਪਲਸ ਰੁਕਦੇ 4000 ਬੰਦਾ ਕੀ ਦਾ ਕਰੇ ਕੰਮ ਨਹੀਂ ਦਾ ਸ਼ਿਕਾਇਤ ਹੋਈ ਕਿ ਸਰਕਾਰ ਜਲਦੀ ਤੋਂ ਜਲਦੀ ਸਪੀਡ ਰੋ ਟੈਕਸ ਕਰੇ ਤੇ ਕਿਸੇ ਵੀ ਤਰੀਕੇ ਨਾਲ ਬਣਾ ਦੇਵੇ ਇੱਦਾਂ ਵੀ ਜੇ ਕਰਨਗੇ ਪਰ ਬਣੇ ਫਿਰ ਚਾਹਵ ਲਈ ਤਾਂ ਤੁਹਾਡਾ ਕੀ ਮਤ ਹੈ ਹੁਣ ਕਿਹਾ ਗਿਆ ਪੰਜਾਬ ਦੇ ਹਰਿਆਣਾ ਨਾਲ ਬਾਰੇ ਕੀ ਕਹਿਣਾ ਚਾਹੁੰਦੇ ਜੇ ਇਕੱਠ ਵਿੱਚ ਹਰਿਆਣਾ ਨਾਲ ਸੰਭਾਲ ਦੀ ਗੱਲ ਸੀ ਮੈਂ ਉਹਦੇ ਬੰਦਵਾਲਾ ਘਟ ਸੀਗਾ ਜਿਹੜੀ ਪਿਛਲੇ ਸਾਲ ਸਾਡੀ ਇੰਡਸਟਰੀ ਖਰਾਬ ਹੋਈ ਉਸ ਨੂੰ ਉਸ ਨੂੰ ਦੇਖਦੇ ਹੋਏ ਸਾਰੇ ਬੰਦਰਾਂ ਨੇ ਇਸ ਵਾਰੀ ਤਹੱਲੀਆ ਕੀਤਾ ਹੈ ਨਾ ਉਹ ਕਾਗਜ਼ਪਰ ਰਿ ਦੇਣਾ ਕੋਈ ਹੋਰ ਕਰ ਦੇਣਾ ਅਫਸਰ ਜੇ ਥਰੈਟਿੰਗ ਕਰਕੇ ਉਹਨਾਂ ਨੂੰ ਛੋੜਨਾ ਨਹੀਂ ਹੋਣਾ ਚਾਹੁੰਦਾ ਨੇ ਮਿੱਤਰਾਂ ਸਭ ਪਰਮੀਕਰ ਸਾਰੇ ਹਰੇ ਹੋਏ ਕਿਉਂਕਿ ਉਹਨਾਂ ਨੂੰ ਦੇਖਿਆ ਕਿ ਬਿਜ਼ਨਸ ਸਾਡੇ ਕੋਲ ਚੱਲਦਾ ਸਾਲ ਦੇ ਵਿੱਚ ਮਿਲ ਹੋਇਆ ਇਸ ਵਾਰ ਛੋਣਾ ਜਿਹੜਾ ਇਹ ਉਹਨਾਂ ਨੂੰ ਦੋਸਤ ਮਿਲਦੀ ਹੋ ਸਕਦਾ ਸੋ ਕੋਧਰਾ ਕਰਨਾ ਚਾਹੁੰਦੇ ਨੇ ਨਮਰਾ ਨਹੀਂ ਕਰਦੇ ਅਨਿਆਤ ਤਾਂ ਨਾਲ ਗੱਲਬਾਤ ਚੱਲ ਰਹੀ ਹੈ ਕਿੱਥੇ ਲਿਖੇ ਕਲਪਗੰਗਪਾਲ ਸੰਧ ਸਰਕਾਰ ਨੂੰ ਕੀ ਲੱਗਦਾ ਕਿ ਪੱਲਾ ਛਾੜਦੀ ਹੈ ਦਿਖਾਏ ਨੀਂਡਾਲ ਸਰਕਾਰ ਕੀ ਅਸਲ ਵਿੱਚ ਬਾਦ ਸਾਹਿਬ ਨੇ ਜਿੱਥੇ ਠੀਕ ਲਿਖੀ ਪਰ ਇਹ ਤੁਸੀਂ 5 ਮਹੀਨੇ ਲੇਟ ਦਿੱਤੀ ਕਿਉਂਕਿ ਅਫਸਰਾਂ ਨੂੰ ਇਹ ਗੱਲ ਰਹੀ ਉਹਨਾਂ ਨੇ ਕਦੇ ਨਹੀਂ ਅਫਸਰਾਂ ਅਫਸਰਾਂ ਦਾ ਕੰਮ ਕੀ ਹੋਇਆ ਵੀ ਝੋਲੇ ਜਿੰਨੇ ਕਿਸਾਨ ਰੋਲ ਲਗੇ ਜਿੰਨੇ ਫੈਦਰਾ ਇਹਨਾਂ ਦੇ ਆੜਤੀਓਂ ਉਹਨਾਂ ਨੂੰ ਪੈਸੇ ਮੱਤ ਵੜਦੇ ਸੋ ਅਫਸਰਾਂ ਦਾ ਕੰਮ ਹੈ ਕਿ ਪੈਸੇ ਕਿਵੇਂ ਕਵਾਇਆ ਹੁਣ ਮਾਨ ਸਾਹਿਬ ਨੇ ਸਬੰਧਕਾਂ ਨੂੰ ਜੱਤੀ ਲਿਖੀ ਆ ਫਿਰ ਉਹ ਪਰਸਨਾ ਜਾਣਗੇ ਸਾਰੇ ਸਹੀ ਕਰੇਗਾ ਉਚੋ ਨਾਲ ਤੁਸੀਂ ਮਤਲਬ ਆਪਣੇ ਬਰੋਨਾਂ ਚ ਲਵਾ ਲਓ ਅਸੀਂ ਬਾਅਦ ਚ ਮੈਂ ਕਰਾਂਗੇ ਜੇ ਕਰਨਾ ਐਫ 4 ਤਾਂ ਜਿਹੜਾ ਸਾਈਸਰ ਸਲਵਾ ਬਲਾਗ ਬੜਾ ਹੋਇਆ ਕੀ ਕਹਿਣਾ ਚਾਹੋਗੇ ਸਾਡਾ ਮਤਲਬ ਐਫ 48 ਰਾਈਸ ਵੀ ਐਪਾਰਟਿਟਿਵ ਰੇਟਸ ਜੀ ਬਿਲਕੁਲ ਸਹੀ ਲੈਵਲ ਤੇ ਬੋਇਂਡ ਕੱਟ ਕਰ ਰਹੇ ਹਾਂ ਜਿਹਦੇ ਨਾਲ ਮਿਲਰਾਂ ਦੀ ਬਹੁਤ ਵੱਡੀ ਬੁਨਿਆਦ ਮਿਲਦੀ ਇੱਕ ਵਾਰ ਤਾਂ ਪਾਸ ਕਰ ਦੇਣਾ ਦੂਜਾ ਬਿਲ ਕਰ ਦਿੰਦਾ ਸੋ ਲੋਕਾਂ ਨੂੰ ਇਹ ਲੱਗਦਾ ਕਿ ਅਸੀਂ ਐਫਐਸਆਈ ਦੇ ਇਨਸਾਫ ਦੇ ਵਿੱਚ ਖੜਾ ਗਏ ਸਾਡੇ ਨਾਲ ਧੋਖਾ ਹੋ ਗਿਆ ਸੋ ਇਨ ਸਪਾਈਟ ਆਫ ザਟ ਕਿ ਅਸੀਂ ਨਾਲ ਸੇਵਾਭਾਵ ਨਾਲ ਕੰਮ ਕੀਤਾ ਕਾਫੀ ਸਾਰੀ ਬਲੈਕ ਮੇਲਿੰਗ ਐਪਸ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ ਬਲੈਕ ਮੇਲਿੰਗ ਐਪਸ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਕਰਕੇ ਇਹਨੂੰ ਇੰਡੀਆ ਲੈਵਲ ਦਾ ਬਾਈਕਾਟ ਕਰਾਂਗੇ ਥੈਂਕ ਯੂ